ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਆ ਬੂਰੀ ਮੱਝ ਵੀ ਤੁਹਾਨੂੰ, ਬੂਰੀ ਝੋਟੀ ਵੀ ਤੁਹਾਨੂੰ ਦਿਖਾਉਣੀ ਆ। ਕਾਫੀ ਖੂਬਸੂਰਤ ਝੋਟੀ ਆ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਚੜ੍ਹਦੀ ਕਲਾ ਜੀ, ਠੀਕ ਠਾਕ ਜੀ।
ਚਲੋ ਵਧੀਆ, ਚੜ੍ਹਦੀ ਕਲਾ ਚਾਹੀਦੀ ਜੀ।
ਹਾਂਜੀ, ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ। ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਪਚਾਨਵੇਂ ਨੌ ਸੌ ਸਤਾਈ ਇਕਵੰਜਾ ਨੌ ਤਰਤਾਲੀ।
ਠੀਕ ਹੈ। ਤੇ ਵੱਢ ਲਏ ਝੋਨੇ ਝੋਨੇ?
ਨਹੀਂ, ਝੋਨਾ ਹਰਪ੍ਰੀਤ ਵੱਢ ਲੈਣਾ, ਭਲਕੇ ਪਰਸੋਂ ਡਾਵਾਂਗੇ।
ਅੱਛਾ, ਤੇ ਇੰਨੇ ਨਾਗੇ ਉਤਰਾ ਹੀ ਪਾਤੇ ਜੀ?
ਹਾਂਜੀ, ਪੱਕਾ ਹੀ ਆ ਨਾ ਕਿ ਤੁਹਾਨੂੰ ਦੱਸੀ ਤੇ ਹੈਗੀ ਗੱਲ ਵੀ ਕੋਈ ਕੰਮ ਜਿਹਾ ਸੀ ਤੇ ਬਾਕੀ ਮਾਲ ਲਿਆਈਦਾ ਇਹ ਤੇ ਮਾਲ ਵਿਕ ਜਾਂਦਾ ਸੀ।
ਹਾਂਜੀ ਹਾਂਜੀ
ਤੁਹਾਨੂੰ ਦੱਸਿਆ ਸੀ, ਪਰਸੋਂ ਵੀ ਤੁਹਾਨੂੰ ਫੋਨ ਕੀਤਾ ਸੀ ਤੇ ਉਹ ਵੀ ਵਿਕ ਗਈਆਂ ਮਈਆਂ।
ਹਾਂਜੀ ਹਾਂਜੀ। ਉਦੋਂ ਤੇ ਸਾਡੇ ਕੋਲੋਂ ਹੀ ਨਹੀਂ ਨਾ ਆਇਆ ਗਿਆ।
ਉਦੋਂ ਤੁਹਾਡੇ ਕੋਈ ਨਹੀਂ ਆ ਗਿਆ। ਹਾਂਜੀ, ਉਦੋਂ ਸਾਡੇ ਤੁਹਾਡੇ ਕੋਈ ਨਹੀਂ ਆ ਗਿਆ।
ਹਾਂਜੀ, ਇਹ ਆ ਵੀ ਤੁਹਾਨੂੰ ਪਤਾ ਹੀ ਹੁਣ ਵੀਡੀਓ ਘੱਟ ਪੈਂਦੀਆਂ ਵਾ।
ਜਦੋਂ ਹਰਪ੍ਰੀਤ ਜੀ ਇੱਕ ਵੀਡੀਓ ਪੈ ਜਾਂਦੀ ਹੈ ਨਾ, ਉਸੇ ਵੀਡੀਓ ਦੇ ਮੁੜ ਕੇ ਵੀਰ ਜਦੋਂ ਮੰਨ ਲਓ ਪੁੱਛਦੇ ਡੰਗਰ ਹੈਗੇ ਆ, ਉਸੇ ਤੋਂ ਮੁੜ ਕੇ ਉਹ ਸਾਡਾ ਨੰਬਰ ਲੈ ਕੇ ਸਾਨੂੰ ਫੋਨ ਕਰ ਲੈਂਦੇ, ਉੱਤੇ ਮੁੜ ਕੇ ਡੰਗਰ ਤੁਰੇ ਜਾਂਦੇ ਆ ਦੁਬਾਰਾ ਦੁਬਾਰਾ।
ਹਾਂਜੀ, ਇਸ ਮਤਲਬ ਇੱਕੋ ਵੀਡੀਓ ਤੇ ਦੁਬਾਰਾ ਦੁਬਾਰਾ ਵਿਕੀ ਜਾਂਦੀ।
ਸਹੀ ਗੱਲ ਜੀ, ਸਾਡਾ ਤੇ ਆਪਣਾ ਜੀ ਕਰਦਾ ਵੀ ਰੋਜ਼ ਵੀਡੀਓ ਪਾਈਏ, ਪਰ ਇਹ ਆ ਵੀ ਮਾਲ ਵਿਕ ਜਾਂਦਾ ਝਾਟੀ
ਠੀਕ ਹੈ, ਠੀਕ ਹੈ। ਬਾਕੀ ਨਾਲ ਇਹ ਆ ਨਾ, ਜੇ ਸਾਡੇ ਤੋਂ ਵੀ ਥੋੜ੍ਹੀਆਂ ਵੀਡੀਓ ਘੱਟ ਬਣਾਈਆਂ ਜਾਂਦੀ ਤਾਂ ਤੁਹਾਨੂੰ ਦੱਸਿਆ ਸੀ ਨਾ ਮਜਬੂਰੀ ਸੀ, ਤੇ ਸ਼ਨੀਵਾਰ ਤੱਕ ਹੋ ਜਾਣਾ ਆਪਾਂ ਫ੍ਰੀ ਤੇ ਆਪਾਂ ਫਿਰ ਅੱਗੇ।
ਤੁਹਾਡੇ ਕੋਲ ਵੀ ਘੱਟ। ਹਾਂਜੀ, ਇਸੇ ਕਰਕੇ ਇਹ ਤੁਹਾਨੂੰ ਹੁਣ ਹਾਂ ਮਜਬੂਰੀ। ਹਾਂਜੀ, ਠੀਕ ਹੈ, ਠੀਕ ਆ। ਉਦੋਂ ਤੁਹਾਨੂੰ ਮੈਂ ਫੋਨ ਕੀਤਾ ਸੀ, ਸੱਤ ਅੱਠ ਡੰਗਰ ਸੀ ਤੇ ਤੁਹਾਡੇ ਕੋਲ ਵੀ ਨਹੀਂ ਆਇਆ ਗਿਆ।
ਅੱਛਾ, ਉਦੋਂ ਆਇਆ ਨਹੀਂ ਗਾ। ਬੜੇ ਵੀਰਾਂ ਕੋਲ ਨਹੀਂ ਜਾਇਆ ਜਾਂਦਾ, ਬੜੇ ਵੀਰ ਗੁੱਸਾ ਕਰਨ ਦੇ ਆ ਵੀ ਤੁਸੀਂ ਜਾਣ ਕੇ ਨਹੀਂ ਆਉਂਦੇ, ਪਰ ਕਈ ਵਾਰੀ ਤੁਹਾਨੂੰ ਪਤਾ ਕਈ ਵਾਰੀ ਕੰਮ ਪੈ ਜਾਂਦੇ ਆ।
ਠੀਕ ਹੈ, ਚਲੋ ਕੋਈ ਨਹੀਂ, ਘਰਾਂ 'ਚ ਮਜਬੂਰੀ ਹੋ ਜਾਂਦੀ ਹੈ ਨਾ ਹਰਪ੍ਰੀਤ ਭਾਜੀ। ਨਹੀਂ ਨਹੀਂ, ਕੋਈ ਗੱਲ ਨਹੀਂ,
ਤੇ ਅੱਜ ਫਿਰ ਰੇਟ ਜਾਇਜ਼ ਹੀ ਕਰ ਦਈਏ।
ਰੇਟ ਜਾਇਜ਼ ਹੀ ਕਰਦੇ ਨੇ ਹੁਣ ਆਪਾਂ, ਕੋਈ ਨਹੀਂ, ਬਸ ਇਹੋ ਹੀ ਆ ਹੁਣ ਇੱਕ ਚੋਣਾਂ ਚਾਣਾ ਆ ਗਈਆਂ ਵਿੱਚ ਹਨਾ, ਆ ਪੰਦਰਾਂ ਵੀਹ ਦਿਨ ਹੁਣ ਫੇਰ ਥੋੜਾ ਜਿਹਾ ਕੰਮ ਡਾਊਨ ਹੋ ਜਾਣਾ ਤੇ ਹਰ ਇੱਕ ਬੰਦੇ ਨੇ ਰੁੱਝ ਜਾਣਾ ਹੈ।
ਹੁਣ ਸਰਪੰਚੀ 'ਚ ਵੀ ਪੈਰ ਰੱਖੋਗੇ। ਠੀਕ ਆ।
ਉਹ ਤੋਂ ਬਾਅਦ ਫਿਰ ਆਪਾਂ ਲਗਾਤਾਰ ਵੀਡੀਓ ਆਪਣੀ ਪਿਆ ਕਰੂਗੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਤੋਂ ਹੀ ਆਪਾਂ ਕਰ ਲਈਏ।
ਹਾਂਜੀ।
ਇਹ ਗੱਭਣ ਜੇ?
ਇਹ ਭਾਜੀ ਗੱਭਣਿਆ ਝੋਟੀ ਬੜੀ ਜ਼ਿਆਦਾ ਚੰਗੀ ਝੋਟੀ ਆ।
ਠੀਕ ਆ।
ਹਾਂ, ਦੁੱਧ ਵੀ ਇਹ ਚੌਦਾਂ ਪੰਦਰਾਂ ਕਿਲੋ ਦਿੰਦੀ ਹੁੰਦੀ ਹੈ ਝੋਟੀ, ਤੇ ਇੱਕ ਦੋ ਦਿਨ ਹੀ ਇਹਨੇ ਖੜਨੇ ਸੂਣ ਚ।
ਅੱਛਾ ਅੱਛਾ, ਤੇ ਤੋਰੀਏ ਫਿਰ ਇਹਨੂੰ।
ਹਾਂਜੀ ਬਈ, ਹਾਂਜੀ ਤੋਰ ਦਿੰਦੀ,
ਬਾਕੀ ਚੰਗੀ ਤਿਆਰ ਹੋਊਗੀ।
ਬਹੁਤ ਜ਼ਿਆਦੀ ਬਣਦੀ ਹੁੰਦੀ ਹੈ ਤੇ ਦੁੱਧ ਨੂੰ ਬੜੀ ਹਰਪ੍ਰੀਤ ਭਾਈ ਚੰਗੀ ਆ।
ਠੀਕ ਆ। ਬਾਕੀ ਥੱਲਿਓਂ ਚੰਗੀ ਭਰਨ ਦੀ ਆ, ਹੱਲੇ ਵੀ ਸੂਣ ਤੱਕ ਇਹਨੇ ਚੰਗੀ ਭਰ ਜਾਣਾ ਵਾ। ਕੱਦ ਭਾਵੇਂ ਬਹੁਤਾ ਉੱਚਾ ਨਹੀਂ ਆ, ਪਰ ਥੱਲਿਓਂ ਬੜੀ ਸਫਾਈ ਜੇ।
ਮੰਨ ਲਓ ਵੀ ਕੋਈ ਸ਼ੱਕ ਨਸਲ ਦੀ ਆ ਭਾਜੀ, ਮੈਂ ਮਧਰੀ ਗੋਡੀ ਦੀ ਝੋਟੀ ਆ।
ਮੱਧਰੀ ਗੋਟੀ ਦੀਆਂ ਜਿਹੜੀਆਂ ਹੁੰਦੀਆਂ ਉਹ ਆ, ਓਨੀ ਉੱਪਰੋਂ ਤੇ ਓਨੀ ਥੱਲਿਓਂ, ਜਿਸ ਤਰ੍ਹਾਂ ਕਈ ਵੀਰ ਕਹਿੰਦੇ ਹੁੰਦੇ ਆ।
ਅਜੇ ਸੂਣ ਤੱਕ ਅਜੇ ਸਾਰੀ ਭਰ ਜਾਣੀ ਆ।
ਹਾਂਜੀ, ਬੜੀ ਬਣਦੀ ਹੁੰਦੀ ਹੈ ਝੋਟੀ, ਚੋਈ ਚੋਈ ਬਹੁਤ ਚੰਗੀ ਝੋਟੀ।
ਤੇ ਮੁੱਲ ਫਿਰ ਇਹਦਾ?
ਬੋਲੇ ਤਾਂ ਭਾਈ ਪਚਾਸੀ ਕਰਦੇ ਜੀ,
ਤੇ ਯੈਸ ਨੋ?
ਅੱਸੀ ਦੀ ਦੇ ਦਈਏ ਫਿਰ ਭਾਜੀ।
ਅੱਛਾ, ਅੱਸੀ ਦੀ ਦੇ ਦੋਗੇ, ਬਾਕੀ ਵਿੱਚੋਂ ਕਰ ਦੋਗੇ ਮਾਨਤਾ ਨਾ।
ਹਾਂਜੀ, ਤੁਸੀਂ ਆਪ ਹੀ ਕਰ ਦਿਓ ਕੋਈ ਨਹੀਂ।
ਦੋ ਹਜ਼ਾਰ ਛੱਡ ਦਈਏ, ਅਠੱਤਰ।
ਠੀਕ ਹੈ ਭਾਜੀ, ਕੋਈ ਨਹੀਂ ਦੇ ਦਾਂਗੇ। ਬਾਕੀ ਜਿਹੜਾ ਵੀਰ ਲੈ ਜੂ ਯਾਦ ਕਰੂ, ਬਹੁਤ ਚੰਗੀ ਝੋਟੀ ਆ ਵੇਖੋ। ਹਾਂ, ਪਤਲੀ ਚਮੀ ਦੇ ਇੱਥੋਂ ਤੱਕ ਬਣਦੀ ਹੁੰਦੀ ਆ।
ਪਤਲੀ ਚਮੜੀ ਦੀ ਜਿਹੜੀ। ਠੀਕ ਹੈ ਜੀ,
ਹਾਂ, ਕੋਈ ਕਮੀ ਵਾਲੀ ਨਹੀਂ ਇਹਦੇ 'ਚ ਗੱਲ ਹੈਗੀ।
ਠੀਕ ਹੈ।
ਸੂਈ ਪੈਣੀ ਇੱਕ ਦੋ ਦਿਨਾਂ 'ਚ।
ਤੇ ਚਲੋ ਫਿਰ ਦੂਸਰੇ ਨੰਬਰ ਤੇ ਆ ਜਿਹੜੀ ਇਹ ਝੋਟੀ ਵੀ ਕਾਫੀ ਖੂਬਸੂਰਤ, ਇਹ ਵੀ ਗੱਭਣ ਜੇ।
ਹਾਂਜੀ ਹਾਂਜੀ, ਝੋਟੀ ਬਹੁਤ ਚੰਗੀ, ਦੂਜਾ ਸੂਆ ਜੇ ਭਾਜੀ ਇਹਦਾ। ਇਹ ਇੱਥੋਂ ਮੇਰਾ ਭਰਾ ਹੀ ਆ ਆਪਣਾ, ਉਹਦੇ ਕੋਲ ਮੈਂ ਲਈ ਆ ਪਿੰਡੋਂ ਹੀ ਝੋਟੀ।
ਠੀਕ ਹੈ ਜੀ।
ਤੇ ਪਹਿਲੇ ਸੂਏ ਝੋਟੀ ਨੇ ਬਾਰਾਂ ਤੋਂ ਪਲੱਸ ਹੀ ਦੁੱਧ ਦਿੱਤਾ ਜੀ।
ਅੱਛਾ
ਹਾਂਜੀ, ਇਹ ਰੋਹਤਕੋਂ ਆਈਆਂ ਸੀ ਝੋਟੀਆਂ ਚਾਰ।
ਅੱਛਾ, ਰੋਹਤਕ ਏਰੀਏ ਚੋਂ ਆਈ ਸੀ।
ਹਾਂਜੀ, ਹਾਂ, ਰੋਹਤਕ ਏਰੀਏ ਚੋਂ, ਤੇ ਐਰਕੀ ਦੂਜਾ ਸੂਆ ਜੀ।
ਠੀਕ ਹੈ।
ਹਾਂਜੀ, ਨਹੀਂ ਹਜੇ ਖੜਦੀ ਹਰਪ੍ਰੀਤ ਭਾਜੀ, ਚੌਦਾਂ ਪੰਦਰਾਂ ਦਿਨ ਹੈਗੇ ਸੂਣ ਚ।
ਹੁਣ ਸੂਈ ਜੇ? ਅਜੇ ਗੱਭਣ ਆ ਹਨਾ, ਇਹ ਵੀ ਗੱਭਣ ਹੀ ਆ ਅਜੇ।
ਹਾਂ, ਉਧਰ ਖੋਲ ਕੇ ਵਿਖਾਉਣਾ। ਮੇਰਾ ਤਾਂ ਇਰਾਦਾ ਨਹੀਂ ਉਹ ਤਾਂ ਵੀਡੀਓ 'ਚ ਪਾਉਂਦਾ, ਮੈਂ ਚਲ ਪਾ ਦਿੰਦੇ ਆ।
ਅਜੇ ਇਹ ਵੀ ਚੰਗੀ ਬਣਨੀ ਆ ਜਿਹੜੀ।
ਭਾਜੀ ਬਣਦੀ ਤੁਹਾਨੂੰ ਦੱਸਿਆ ਬਾਰਾਂ ਕਿਲੋ ਤੋਂ ਪਲੱਸ ਹੀ ਦੁੱਧ ਦਿੱਤਾ ਹੈ ਇਕੱਠੀ ਨੇ। ਵੇਖੋ ਨਸਲ ਵੇਖੋ ਕਿੰਨੀ ਹੈ ਝੋਟੀ ਦੀ।
ਠੀਕ ਹੈ ਜੀ। ਬਾਕੀ ਘਰੇ ਬੱਝੀਆਂ ਵੀ ਇਹੋ ਜਿਹੀਆਂ ਝੋਟੀਆਂ ਸੋਹਣੀਆਂ ਲੱਗਦੀਆਂ।
ਹਾਂਜੀ ਹਾਂਜੀ ਹਾਂਜੀ
ਹਾਂ, ਦੇਖ ਸਕਦੇ। ਬਾਕੀ ਥਣਾਂ ਦਾ ਸਾਈਜ਼ ਗੈਪ ਮਿਲਕ ਵੇਨ ਇਹਦੀ ਵੀ ਚੰਗੀ ਆ ਜਿਹੜੀ।
ਹਾਂਜੀ।
ਇੱਧਰ ਤੁਹਾਨੂੰ ਥਣ ਵੀ ਇਹਦੇ ਚੰਗੀ ਤਰ੍ਹਾਂ ਦਿਖਾ ਦਈਏ। ਹਾਂ, ਦੇਖ ਸਕਦੇ ਜੀ। ਤੇ ਇਹਦਾ ਵੀ ਜਾਇਜ਼ ਜਿਹਾ ਕਰੀਏ ਮੁੱਲ।
ਹਰਪ੍ਰੀਤ ਭਾਜੀ, ਇਹ ਜਿੱਦਣ ਝੋਟੀ ਚੌਦਾਂ ਪੰਦਰਾਂ ਤਿਆਰ ਹੋ ਗਈ ਨਾ, ਇਹ ਝੋਟੀ ਸਾਨੂੰ ਪਤਾ ਲੱਖ ਦੀ ਆ, ਕਿਉਂਕਿ ਇੱਕ ਲੱਖ ਤੇ ਦਸ ਹਜ਼ਾਰ ਦੀ ਉਦੋਂ ਇੱਥੇ ਪਹੁੰਚ ਹੋਈ ਸੀ ਝੋਟੀ ਦੀ।
ਹਾਂਜੀ, ਠੀਕ ਆ।
ਬਾਕੀ ਆਪਾਂ ਹੁਣ ਦਾ ਮੁੱਲ ਕਰਨਾ, ਕਿਉਂਕਿ ਚਲੋ ਜਿਹੜੇ ਵੀਰ ਨੇ ਸਾਹਮਣੇ ਵੀ ਆ ਖੜ ਕੇ।
ਹਾਂਜੀ ਹਾਂਜੀ।
ਇਹ ਵੀ ਭਾਜੀ ਆਪਾਂ ਸੇਮ ਹੀ ਦੇ ਦਾਂਗੇ ਉਸੇ ਰੇਟ 'ਚ, ਅਠੱਤਰ ਹਜ਼ਾਰ ਦੀ, ਭਾਵੇਂ ਕੋਈ ਇਹ ਲੈ ਲੇ ਭਾਵੇਂ ਕੋਈ ਉਹ ਲੈ ਲੇ।
ਅੱਛਾ, ਅਠੱਤਰ ਦੀ ਉਹ ਤੇ ਅਠੱਤਰ ਦੀ। ਠੀਕ ਹੈ ਜੀ,
ਹਾਂਜੀ, ਬਾਕੀ ਕੋਈ ਵੀਰ ਲੈ ਜੂ, ਥਣਾਂ ਦੀ ਪਿੱਛੇ ਦੀ ਸਾਡੀ ਗਰੰਟੀ ਹੋਊਗੀ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ?
ਤੇ ਅੱਜ ਇੱਕ ਬੂਰੀ ਝੋਟੀ ਵੀ ਲੱਭ ਲਿਆਂਦੀ ਜੀ।
ਬੂਰੀ ਹਾਂਜੀ ਲੈਂਤੀ ਜੀ ਭਾਜੀ, ਵੇਖੋ ਝੋਟੀ ਬਹੁਤ ਚੰਗੀ ਕੱਟੀ ਹੈ ਪੂਰੀ।
ਠੀਕ ਆ।
ਹਾਂਜੀ,
ਤੇ ਆ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਦੇਖ ਸਕਦੇ, ਚੰਗਾ ਦੂਰ ਦੂਰ ਜਿਹੜਾ ਥਣ ਲੱਗਾ ਆ।
ਬੋਲਾਂ ਭਾਜੀ।
ਤੋਰ ਦੋ ਫਿਰ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਆਹ ਭਾਈ ਤਾਜੀ ਬਿਲਕੁਲ ਸੂਈ ਹੈ ਜੀ, ਅਜੇ ਮੈਲਾ ਮਾਰਨ ਲੱਗੀ, ਅੱਜ ਹੀ ਡਈ ਮਾੜਾ ਮਾੜਾ ਮਾਰਨਾ ਜੀ। ਚੌਦਾਂ ਪੰਦਰਾਂ ਦਿਨ ਹੋ ਗਏ ਸੂਈ।
ਪੰਦਰਾਂ ਕੁ ਦਿਨਾਂ ਦੀ ਸੂਈ ਦੱਸਦੇ ਆ ਜਿਹੜੀ। ਬਾਕੀ ਜਿੰਨੀ ਵੀ ਆ ਚਲੋ ਸਫਾਈ 'ਚ ਆ।
ਬਹੁਤ ਚੰਗੀ ਬਣਦੀ ਬੜੀ ਹੈ, ਚੋਣ ਚਵਾ ਬੜਾ ਜ਼ਿਆਦਾ ਭਾਜੀ।
ਬਾਕੀ ਜੇ ਟਾਈਮ ਹੀ ਸਵੇਰੋ ਸਵੇਰ ਦਾ ਵਾ, ਜੇ ਬਹੁਤੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ।
ਹਾਂਜੀ ਹਾਂਜੀ, ਹਜੇ ਸਾਢੇ ਕੁ ਸੱਤ ਦਾ ਟਾਈਮ ਹੋਣਾ ਸਾਡਾ।
ਕੱਦ ਇਹਦਾ ਵੀ ਜਿਹੜਾ ਵਾ ਠੀਕ ਆ, ਜਿਹੜਾ ਵਾ ਫੱਬਦਾ ਆ ਜਿਹੜਾ, ਬਹੁਤਾ ਆਪਾਂ ਵੱਡਾ ਵੀ ਨਹੀਂ ਕਹਿ ਸਕਦੇ ਤੇ ਬਹੁਤਾ ਛੋਟਾ ਵੀ ਨਹੀਂ, ਜਿਸ ਤਰ੍ਹਾਂ ਵੀ ਚਲਾ ਜਾ ਮੇਲ ਹੁੰਦਾ ਵਾ, ਫੱਬਦਾ ਆ ਜਿਹੜਾ ਇਹਦੇ ਰੰਗ ਰੂਪ ਦੇ ਹਿਸਾਬ ਨਾਲ।
ਬਹੁਤ ਸੋਹਣੀ ਝੋਟੀ, ਨਸਲ ਦੀ ਹੈ ਝੋਟੀ, ਬਹੁਤਾ ਛੋਟਾ ਵੀ ਨਹੀਂ। ਹਾਂਜੀ ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਈ ਚੌਂ ਦਾ ਸੇਮ ਹੀ ਆ, ਉਹ ਜਿਹੜੀ ਵਿਖਾਉਣੀ ਉਹਦਾ ਵੀ ਸੇਮ ਹੀ ਆ।
ਅੱਛਾ, ਆ ਅਠੱਤਰ ਸੱਤਰ ਹੀ ਚੱਲੂ ਕੰਮ ਕੇ।
ਹਾਂਜੀ ਹਾਂਜੀ ਹਾਂਜੀ। ਬਾਕੀ ਕੋਈ ਨਹੀਂ, ਇਹ ਦੁੱਧ ਵੀਰ ਜੀ ਇਹਦੇ ਥੱਲੇ ਦਸ ਹੋਊ, ਨੌ ਕਿਲੋ ਦੀ ਆਪਣੀ ਗਰੰਟੀ, ਭਾਵੇਂ ਕੋਈ ਵੀਰ ਤਿੰਨ ਟਾਈਮ ਚੋ ਕੇ ਲੈ ਜੇ ਹੁਣ ਪੱਕਾ ਨੌ ਕਿਲੋ ਮੰਨ ਲਓ ਸਾਡੇ ਵੱਲੋਂ, ਭਾਵੇਂ ਕੋਈ ਚਾਰ ਟਾਈਮ ਚੋਲੇ, ਪੰਜ ਚੋਲੇ।
ਤੇ ਦੁੱਧ ਦੁੱਧ ਕਿੰਨਾ ਤਿਆਰ ਉਤਰਾ ਇਹਦੇ? ਪੱਕਾ ਤਿਆਰ ਜਿਹੜਾ। ਠੀਕ ਹੈ ਜੀ।
ਹਾਂਜੀ, ਆਹ ਕੱਟੀ ਜੇ ਉਹਦੀ
ਤੇ ਆਹ ਬੱਚਾ ਹਨਾ ਇਹਦਾ, ਆਹ ਕੱਟੀ ਜਿਹਦੀ ਕਾਲੇ ਰੰਗ ਦੀ ਕੱਟੀ ਆ ਇਹਦੇ ਮਗਰ। ਥਣ ਉਤਰਾ ਚੰਗਾ ਦੂਰ ਦੂਰ ਇਹਦਾ ਲੱਗਾ।
ਬਹੁਤ ਚੰਗੀ ਭਾਈ, ਚੋਣ ਚਵਾ ਬਹੁਤ ਜ਼ਿਆਦਾ ਜੀ।
ਤੇ ਹੁਣ ਇੱਕ ਮੱਝ
ਆ ਵੀ ਮੈਂ ਖੋਲ ਕੇ ਵਿਖਾਵਾਂ ਫਿਰ।
ਇਹਦਾ ਬੱਚਾ ਆ ਜੇ,
ਹਾਂ, ਤਾਜੀ ਸੂਈ ਹੈ, ਪਰਸੋਂ ਰਾਤ ਦੀ ਸੂਈ ਜੀ, ਨਾੜੂ ਉਹਦਾ ਲੱਥ ਗਿਆ ਮਾੜਾ ਜਿਹਾ ਹੈਗਾ ਜੀ।
ਆਹ ਬੱਚਾ ਜੀ। ਝੋਟੀ ਇਹ ਵੀ ਫੱਬਦੀ ਆ ਪੂਰੀ।
ਬਹੁਤ ਚੰਗੀ ਭਾਈ ਝੋਟੀ ਹੈ ਜੀ।
ਆਜੋ ਲੈ ਆਓ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ।
ਹਰਪ੍ਰੀਤ ਭਾਜੀ, ਇਹਦੀ ਜਿਹੜੀ ਸਟਾਰਟਿੰਗ ਹੈ ਨਾ, ਵੇਖੋ ਜੈਡ ਬਲੈਕ ਝੋਟੀ ਆ, ਪਿਓਰ ਮੋਹਰਾ ਨਸਲ ਦੀ ਝੋਟੀ ਆ।
ਹਾਂਜੀ ਹਾਂਜੀ
ਇਹ ਇੱਕ ਮੱਥੇ ਤੋਂ ਲੈ ਕੇ ਤੇ ਪੂਛ ਤੱਕ ਇਹਦੇ ਵਾਲ ਚਿੱਟਾ ਨਹੀਂ ਹੈਗਾ।
ਹਾਂਜੀ।
ਹਾਂਜੀ, ਤੇ ਭਾਜੀ ਇਹਦੇ ਥੱਲੇ ਨੌਂ ਕਿਲੋਆਂ ਤੋਂ ਪਲੱਸ ਹੀ ਆ ਬੋਲਾ, ਤੁਸੀਂ ਨੌ ਕਿਲੋ ਹੀ ਲਾ ਲਓ, ਝੋਟੀ ਬਾਰਾਂ ਕਿਲੋ ਤੋਂ ਪਲੱਸ ਹੀ ਜਾਊਗੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਉਤਰਾ? ਅੱਛਾ, ਠੀਕ ਆ। ਅੱਛਾ,
ਬਾਈ ਕੋਈ ਵੀ ਦੋ ਤਿੰਨ ਟਾਈਮ ਆਪਣੀ ਤਸੱਲੀ ਕਰਕੇ ਤੇ ਫਿਰ ਖੜੇ ਸਾਡੇ ਘਰੋਂ, ਠੀਕ ਹੈ ਕਿ ਨਹੀਂ?
ਠੀਕ ਹੈ ਜੀ। ਬਾਕੀ ਕੋ ਤਸੱਲੀ ਕਰਕੇ ਖੜੇ ਹਨਾ।
ਤਸੱਲੀ ਕਰਕੇ ਖੜੇ, ਚੋਣ ਦੀ ਨਹੀਂ ਮਾੜੀ, ਜੇ ਕੋਈ ਵੀਰ ਆਨਲਾਈਨ ਵੀ ਮੰਗਾਊਗਾ, ਦੁੱਧ ਨੌ ਕਿਲੋ ਦੱਸਿਆ, ਨੌ ਹੀ ਨਿਕਲੂਗਾ।
ਠੀਕ ਆ। ਤੇ ਮੁੱਲ ਇਹਦਾ ਵੀ ਅਠੱਤਰ ਹਜ਼ਾਰ।
ਮੁੱਲ ਇਹਦਾ ਵੀ ਅਠੱਤਰ ਹੈ।
ਤੇ ਬਾਕੀ ਇਹ ਆ ਜੋ ਵੀ ਆ ਸਾਰਾ ਕੁਝ ਇੱਥੇ ਇੱਥੇ ਵੇਖ ਕੇ
ਹਾਂਜੀ, ਬਾਕੀ ਜੋ ਕੁਝ ਵੀ ਆ ਮੇਰਾ ਵੀਰ ਇੱਥੇ ਆਣ ਕੇ ਵੇਖ ਕੇ ਤੇ ਆਪਣੀ ਤਸੱਲੀ ਕਰਕੇ ਖੜੋ, ਠੀਕ ਹੈ ਕਿ ਨਹੀਂ?
ਆਪਣੀ ਤਸੱਲੀ ਕਰਕੇ।
ਕਿਉਂਕਿ ਜਿਹਨੇ ਪੈਸੇ ਦੇਣੇ ਫਰਜ਼ ਉਹਦਾ ਬਣਦਾ ਵੀ ਆਣ ਕੇ ਚੈੱਕ ਕਰਕੇ ਫਿਰ ਖੜੇ, ਸਹੀ ਹੈ ਕਿ ਨਹੀਂ ਭਾਜੀ?
ਹਾਂਜੀ ਹਾਂਜੀ, ਠੀਕ ਕਰ ਲਿਆ ਤੁਹਾਡੀ ਵੀ ਜਿੰਨੇ ਪੈਸੇ ਦੇਣੇ ਆ।
ਆਹ ਤੇ ਬਾਕੀ ਜੇ ਕੋਈ ਵੀਰ ਮੰਨ ਲਓ ਸਾਡੇ ਤੇ ਵੀ ਭਰੋਸਾ ਵੀ ਕਰਦਾ ਤੇ ਮੰਨ ਲਓ ਸਾਡਾ ਵੀ ਇਹ ਫਰਜ਼ ਬਣਦਾ ਵੀ ਉਹਨੂੰ ਸੱਚ ਦੱਸੀਏ, ਠੀਕ ਹੈ ਕਿ ਨਹੀਂ ਭਾਜੀ?
ਹਾਂਜੀ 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 ਹਾਂਜੀ
ਮੰਨ ਲਓ ਵੀ ਇਹ ਨਹੀਂ ਆ ਵੀ ਜੇ ਦੁੱਧ ਪੰਜ ਕਿਲੋ ਤੇ ਆਪਾਂ ਨੌ ਕਿਲੋ ਦੱਸ ਦਈਏ, ਸਾਡੇ ਵਾਸਤੇ ਮਾੜੀ ਗੱਲ ਆ।
ਹਾਂਜੀ ਹਾਂਜੀ, ਆਹੀ ਤੇ ਗੱਲ ਤੁਹਾਡੀ ਸਹੀ ਜੇ।
ਜਿੰਨੇ ਵੀ ਵਪਾਰੀ ਵੀਰ ਆ, ਜੇ ਕੋਈ ਮੰਨ ਲਓ ਸਾਡੇ ਤੇ ਭਰੋਸਾ ਕਰਦਾ ਤੇ ਉਹਨੂੰ ਸਹੀ ਦੱਸੋ ਕਿ ਨਹੀਂ?
ਹਾਂਜੀ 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 ਹਾਂਜੀ, ਠੀਕ ਹੈ ਜੀ।
ਬਸ ਠੀਕ ਆ।
ਬਾਕੀ ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਤੁਹਾਡੀ ਬਣਦੀ ਆ, ਆਪਣੀ ਤਸੱਲੀ ਕਰਕੇ ਆਪ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਖੜਨ ਦੀ ਆਪਣੀ ਗਰੰਟੀ ਤੇ।